ਅਕਸਰ ਆਪਣੇ ਹੀ ਲੁੱਟ ਲੈਂਦੇ ਨੇ, ਨਹੀਂ ਤਾਂ ਬੇਗਾਨਿਆਂ ਨੂੰ ਕੀ ਪਤਾ ਹੁੰਦਾ ਕਿ ਦਿਲ ਦੀ ਕੰਧ ਕਿੱਥੋਂ ਕਮਜ਼ੋਰ ਹੈ। ਕਦੇ ਵੀ ਕਿਸੇ ਨਾਲ ਧੋਖਾ ਕਰਕੇ ਖੁਸ਼ ਨਾ ਹੋਇਓ, ਕਿਉਂਕਿ ਜਦੋਂ ਤਕਦੀਰ ਚਪੇੜ ਮਾਰਦੀ ਹੈ ਤਾਂ ਮੂੰਹ ਉਹ 'ਤੇ ਨਹੀਂ, ਸਿੱਧੀ ਰੂਹ 'ਤੇ ਲੱਗਦੀ ਹੈ। ਜ਼ਿੰਦਗੀ ਦਾ ਸਭ ਤੋਂ ਚੰਗਾ ਪਲ ਉਹ ਹੁੰਦਾ ਹੈ ਜਦੋਂ ਤੁਸੀਂ ਕਹੋ ਕਿ ਮੈਂ ਠੀਕ ਹਾਂ, ਤੇ ਤੁਹਾਡਾ ਦੋਸਤ ਤੁਹਾਡੀਆਂ ਅੱਖਾਂ ਵਿੱਚ ਦੇਖ ਕੇ ਕਹੇ ਕਿ ਚੱਲ ਹੁਣ ਦੱਸ ਵੀ ਦੇ ਕਿ ਗੱਲ ਕੀ ਹੈ। ਮਨੁੱਖ ਦਾ ਹਰ ਇੱਕ ਸਾਹ ਉਸਨੂੰ ਮੌਤ ਵੱਲ ਲਿਜਾ ਰਿਹਾ ਹੈ ਤੇ ਉਹ ਸਮਝਦਾ ਹੈ ਕਿ ਉਹ ਜੀ ਰਿਹਾ ਹੈ। ਐਵੇਂ ਜ਼ਬਰਦਸਤੀ ਨਾ ਮੰਗਿਓ ਕਿਸੇ ਦਾ ਸਾਥ ਜ਼ਿੰਦਗੀ ਵਿੱਚ, ਕਿਉਂਕਿ ਖੁਦ ਚੱਲ ਕੇ ਆਵੇ ਤਾਂ ਉਸਦੀ ਖੁਸ਼ੀ ਹੀ ਅਲੱਗ ਹੁੰਦੀ ਹੈ। ਜ਼ਿੰਦਗੀ ਵਿੱਚ ਰਿਸ਼ਤੇ ਕੁਝ ਇਸ ਤਰ੍ਹਾਂ ਦੇ ਬਣਾਓ ਕਿ ਉਹਨਾਂ ਨੂੰ ਝੂਠ ਬੋਲਣ ਦੀ ਲੋੜ ਨਾ ਪਵੇ ਤੇ ਤੁਹਾਨੂੰ ਸੱਚ ਜਾਣਨ ਦੀ। ਦਰਅਸਲ ਵਕਤ ਇਨਸਾਨ ਉਸ ਨੂੰ ਹੀ ਦਿੰਦਾ ਹੈ ਜਿਹਨੂੰ ਉਹ ਦੇਣਾ ਚਾਹੁੰਦਾ ਹੈ। ਬਾਕੀ ਤਾਂ ਸਭ ਬਹਾਨੇ ਹੀ ਹੁੰਦੇ ਨੇ ਕਿ ਵਕਤ ਨਹੀਂ ਮਿਲਦਾ। ਕਿਸੇ ਦਾ ਅਪਮਾਨ ਕਰਨ ਤੋਂ ਪਹਿਲਾਂ ਇਹ ਜ਼ਰੂਰ ਸੋਚ ਲਿਓ ਕਿ ਤੁਸੀਂ ਆਪਣਾ ਸਨਮਾਨ ਗਵਾਉਣ ਜਾ ਰਹੇ ਹੋ। ਮੈਨੂੰ ਵੀ ਮਿਲੇ ਸੀ ਕੁਝ ਰਿਸ਼ਤੇ ਫੁੱਲਾਂ ਜਿਹੇ, ਖੈਰ ਤੁਸੀਂ ਤਾਂ ਜਾਣਦੇ ਹੀ ਹੋ ਕਿ ਫੁੱਲਾਂ ਦੀ ਉਮਰ ਜ਼ਿਆਦਾ ਨਹੀਂ ਹੁੰਦੀ। ਕੁਝ ਰਿਸ਼ਤੇ ਇਸ ਤਰ੍ਹਾਂ ਦਖਲ ਦਿੰਦੇ ਨੇ ਸਾਡੀ ਜ਼ਿੰਦਗੀ ਵਿੱਚ ਕਿ ਸਾਨੂੰ ਖੁਦ ਨਾਲੋਂ ਹੀ ਬੇਦਖਲ ਕਰ ਦਿੰਦੇ ਨੇ। ਸਜ਼ਾ ਤਾਂ ਬਹੁਤ ਦਿੱਤੀ ਹੈ ਜ਼ਿੰਦਗੀ ਨੇ, ਪਰ ਕਸੂਰ ਕੀ ਸੀ ਇਹ ਨਹੀਂ ਦੱਸਿਆ। ਉਹ ਜ਼ਮਾਨਾ ਹੁਣ ਨਹੀਂ ਰਿਹਾ ਜਦੋਂ ਲੋਕਾਂ ਨੂੰ ਕਿਸੇ ਤੋਂ ਵਿਛੜ ਕੇ ਅਫ਼ਸੋਸ ਹੁੰਦਾ ਸੀ। ਤਿਆਗ ਉੱਥੇ ਹੀ ਕਰੋ ਜਿੱਥੇ ਉਸਦੀ ਕਦਰ ਵੀ ਹੋਵੇ। ਦੁਪਹਿਰੇ ਦੀਵਾ ਜਗਾਉਣ ਨਾਲ ਹਨੇਰਾ ਨਹੀਂ ਸਗੋਂ ਆਪਣਾ ਵਜੂਦ ਹੀ ਘਟਦਾ ਹੈ। ਜੇਕਰ ਸਫਲਤਾ ਚਾਹੀਦੀ ਹੈ ਤਾਂ ਖੁਦ ਨੂੰ ਵੱਸ ਵਿੱਚ ਰੱਖੋ, ਨਾ ਕਿ ਦੂਸਰਿਆਂ ਨੂੰ। ਅਸੀਂ ਜਿਨ੍ਹਾਂ ਦੇ ਨਾਲ ਵਕਤ ਨੂੰ ਭੁੱਲ ਜਾਂਦੇ ਹਾਂ, ਅਕਸਰ ਉਹੀ ਲੋਕ ਵਕਤ ਆਉਣ 'ਤੇ ਸਾਨੂੰ ਹੀ ਭੁਲਾ ਦਿੰਦੇ ਨੇ।